ਇਹ ਸਾਡੀ ਕਲਾ ਬਾਜੀ, ਪਰਮਾਤਮਾ ਦੀ ਸਾਜੀ ਹੋਈ ਬਾਜੀ ਆ। ਅਸੀਂ ਘਰੋਂ ਨਹੀਂ ਇਹ ਬਾਜੀ ਬਣਾਈ। ਮਹਾਰਾਜ ਦੀ ਬਾਣੀ 'ਚ ਦਰਜ ਆ, ਬਾਜੀਗਰ ਹੈ ਡੰਕ ਵਜਾਈ, ਖਲਕ ਤਮਾਸ਼ੇ ਆਈ, ਬਾਜੀਗਰ ਸਾਂਸ ਗੇਲਾ, ਆਪਣੇ ਰੰਗ ਮੈਂ ਰਹੇ ਕੇਲਾ। ਇਹ ਮਹਾਰਾਜ ਦੀਆਂ ਸਾਜੀਆਂ ਹੋਈਆਂ ਗੇਮਾਂ ਜੀ, ਇਹ ਤਾਂ ਬਾਣੀ 'ਚ ਦਰਜ ਆ।
ਲੋਹੇ ਦਾ ਸਰੀਆ, ਸਰੀਏ ਦੀ ਕੁੰਡੀ ਬਣਾਈ ਜਾਊਗੀ, ਬਿਲਕੁਲ ਨੰਗੇ ਗਲ ਤੇ ਰੱਖ ਕੇ ਸਰੀਏ ਨੂੰ ਦੂਹਰਾ ਕੀਤਾ ਜਾਊਗਾ।
ਅਸੀਂ ਬਹਿ ਕੇ ਹੈ ਤਾਂ ਗਰੀਬ ਹੀ, ਪਰ ਦੋ ਦੋ ਮੈਸਾਂ ਰੱਖੀਆਂ ਘਰੇ, ਉਹਨਾਂ ਦਾ ਦੁੱਧ ਵੀ ਪੀਦਾ ਤੇ ਉਹਨਾਂ ਦੀ ਮੱਖਣੀ ਵੀ ਖਾਈਦੀ ਆ, ਘਿਓ ਵੀ ਖਾਈਦਾ।
ਅੱਜ ਕੱਲ੍ਹ ਜਿਹੜੇ ਯੰਗਸਟਰ ਨੇ ਉਹ ਦੂਜੀ ਜਿਮ ਕਰਦੇ ਆ, ਜਿੰਮਾਂ ਜਿਹੜੀਆਂ ਆਧੁਨਿਕ ਜਿੰਮਾਂ ਆ ਗਈਆਂ ਹਨਾ। ਜਿਹੜੀ ਤੁਹਾਡੀ ਗੇਮ ਹੈ, ਇਹਦੇ ਵਿੱਚ ਫਿਟਨੈਸ ਬੜੀ ਜ਼ਰੂਰੀ ਹੁੰਦੀ ਹੈ। ਤੁਸੀਂ ਲੰਮੀਆਂ ਉੱਚੀਆਂ ਉੱਚੀਆਂ ਜੰਪਾਂ ਮਾਰਦੇ ਹੋ, ਜਿੱਥੇ ਤੁਹਾਡਾ ਸਰੀਰ ਤਕੜਾ ਹੋਣਾ ਚਾਹੀਦਾ, ਉੱਥੇ ਫਲੈਕਸੀਬਿਲਿਟੀ ਵੀ ਬੜੀ ਜ਼ਰੂਰੀ ਹੈ ਇਹਦੇ ਵਿੱਚ। ਕੀ ਕੁਝ ਤੁਸੀਂ ਧਿਆਨ ਰੱਖਦੇ ਹੋ, ਕਿੱਦਾਂ ਤੁਹਾਡੀ ਜਿਹੜੀ ਇਹ ਕਸਰਤ ਹੁੰਦੀ ਹੈ ਤੇ ਕਿੱਦਾਂ ਤੁਸੀਂ ਖਾਣ ਪੀਣ ਦਾ ਧਿਆਨ ਰੱਖਦੇ ਹੋ?
ਇਹ ਅਸੀਂ ਦੇਸੀ ਖੁਰਾਕਾਂ ਖਾਂਦੇ ਹਾਂ ਜੀ, ਜਿਵੇਂ ਘਿਓ ਹੋ ਗਿਆ, ਬਦਾਮ ਹੋ ਗਏ, ਦੁੱਧ ਹੋ ਗਿਆ। ਅਸੀਂ ਪਾਊਡਰ ਵਗੈਰਾ ਨਹੀਂ ਖਾਂਦੇ ਜੀ। ਜਿਹੜੇ ਉਹ Gym ਵਾਲੇ ਆ, ਉਹ powder ਵਗੈਰਾ ਖਾਂਦੇ ਆ, ਅਸੀਂ ਦੇਸੀ ਖੁਰਾਕਾਂ ਖਾਂਦੇ ਹਾਂ, ਜਿਹੜੀਆਂ ਘਰ ਦੀਆਂ ਆਮ ਹੁੰਦੀਆਂ ਜੀ।
ਨਾ ਜਿੱਦਾਂ ਮੈਂ ਤੁਹਾਡੇ ਇੱਥੇ ਗਰਦਨ ਤੇ ਵੀ ਦੇਖ ਰਿਹਾ, ਤੁਸੀਂ ਉਹ ਸਟੰਟ ਵੀ ਕਰਦੇ ਹੋ, ਹੁਣੇ ਵੀ ਕੀਤਾ ਸੀ ਤੁਸੀਂ, ਸਰੀਆ ਮੋੜ ਦਿੰਦੇ ਹੋ ਇੱਥੇ ਲਾ ਕੇ।
ਹਾਂਜੀ।
ਤੇ ਇੱਥੇ ਨਿੱਕੇ ਵੀਰ ਵੀ ਖੜੇ ਆ ਸਾਡੇ ਨਾਲ, ਬੜੇ ਜੋਸ਼ੀਲੇ ਨੇ। ਤੇ ਇਹ ਜਦੋਂ ਤੁਸੀਂ ਕਰਦੇ ਹੋ, ਤੁਹਾਡੇ ਤਾਂ ਇਹ ਪੱਕਾ ਨਿਸ਼ਾਨ ਹੀ ਪੈ ਗਿਆ। ਕਿੰਨੀ ਵਾਰ ਜ਼ਿੰਦਗੀ 'ਚ ਕਰ ਲਿਆ ਤੁਸੀਂ ਇਹ?
ਇਹੋ ਜੀ ਜ਼ਿੰਦਗੀ ਦਾ ਤੁਸੀਂ ਵੀ ਨਾ ਹੀ ਇੰਨਾ ਸੋਚੋ। ਮੈਂ ਸੀਗਾ ਉਦੋਂ 13 ਸਾਲਾਂ ਦਾ, ਜਦੋਂ ਮੈਂ ਸਰੀਆ ਦੋਹਰਾ ਕਰਨ ਲੱਗ ਪਿਆ ਸੀਗਾ। ਅੱਛਾ, ਉਸ ਤੋਂ ਬਾਅਦ ਹੌਲੀ ਹੌਲੀ ਵੱਧਦਾ ਵੱਧਦਾ ਤੇ ਅੱਜ ਸਾਨੂੰ ਅੱਜ ਹੁਣ 10ਵਾਂ ਦਿਨ ਹੋ ਗਿਆ ਤੇ ਸਾਡੇ ਦੋਨਾਂ ਖਿਡਾਰੀਆਂ ਦੇ ਐਂ ਗਲ ਪੂਰੇ ਪੱਕੇ ਪਏ ਆ। ਦਿਹਾੜੀ ਦੇ ਵਿੱਚ ਅਸੀਂ 50 ਵਾਰੀ ਵੀ, 60 ਵਾਰੀ ਵੀ ਇੱਕ ਇੱਕ ਬੰਦਾ ਸਰੀਆ ਦੋਹਰਾ ਕਰਦੇ ਹਾਂ।
ਤੁਸੀਂ ਜਿੱਦਾਂ ਹੁਣ ਪੈਰ ਤੇ ਭਾਈ ਸਾਹਿਬ ਨੇ ਉਹ ਪੱਟੀ ਬੰਨ੍ਹੀ ਹੋਈ ਹੈ, ਕਈ ਵਾਰੀ ਨਸਾਂ ਦੇ ਵਿੱਚ ਖਿਚਾਵ ਨਾ ਆ ਜਾਏ, ਇਹਦਾ ਵੀ ਖਿਆਲ ਰੱਖਣਾ ਪੈਂਦਾ?
ਹਾਂਜੀ, ਪੂਰਾ ਹੀ ਖਿਆਲ ਰੱਖਣਾ ਪੈਂਦਾ। ਕਈ ਵਾਰ ਫੱਟੀ ਤੋਂ ਪੈਰ ਤਿਲਕ ਜਾਂਦਾ ਗਾ, ਬੰਦੇ ਦੇ ਚੋਟ ਲੱਗ ਜਾਂਦੀ ਹੈ। ਉਹ ਫਿਰ ਅਸੀਂ ਆਪ ਹੀ, ਜਿਹੜੇ ਸਾਡੇ ਕਾਰੀਗਰ ਬੰਦੇ, ਉਹ ਆਪਦਾ ਗਿੱਟਾ ਮੋਢਾ ਜੇ ਕੋਈ ਉੱਤਰ ਗਿਆ ਕਿਸੇ ਦਾ, ਚੜ੍ਹਾ ਦਿੰਦੇ ਆ ਮੁੰਡੇ।
ਇਹ ਅਸੀਂ ਬਚਪਨ ਤੋਂ ਟ੍ਰੇਨਿੰਗ ਲੈਂਦੇ ਹਾਂ। ਹਾਂਜੀ। ਕੋਈ ਵੀ ਬੱਚਾ 5-7 ਸਾਲ ਦਾ ਹੋ ਜੇ, ਉਸ ਸਮੇਂ ਤੋਂ ਲਾ ਕੇ ਅਸੀਂ ਹੌਲੀ ਹੌਲੀ ਉਸ ਨੂੰ ਤਿਆਰ ਕਰਦੇ ਹਾਂ ਬੱਚੇ ਨੂੰ। ਜਦੋਂ ਕਿ 18 ਸਾਲ ਦਾ ਬੱਚਾ ਹੋ ਜਾਂਦਾ, ਉਸ ਟਾਈਮ ਤੇ ਉੱਧਰੋਂ ਜਵਾਨੀ ਦਾ ਜੋਸ਼ ਹੁੰਦਾ ਤੇ ਉੱਧਰੋਂ ਖੁਰਾਕ ਦੀ ਪੂਰੀ ਭਰਤੀ ਕਰਕੇ, ਤਾਂ ਕਰਕੇ ਇਹ ਇਸ ਮੁਕਾਮ ਤੇ ਪਹੁੰਚਦੇ ਆ ਸਾਡੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਕਰਦੇ ਨੂੰ?
ਮੇਰੀ ਜੀ ਉਮਰ ਤਾਂ 62 ਸਾਲ ਹੋ ਗਈ, ਪਰ ਮੈਂ 7 ਸਾਲਾਂ ਦਾ ਸੀ ਜਦੋਂ ਇਸ ਕੰਮ ਦੀ, ਇਸ ਲਾਈਨ ਤੇ ਲੱਗਿਆ ਹੋਇਆ ਸੀਗਾ।
ਤੁਹਾਡੇ ਬਜ਼ੁਰਗ ਵੀ ਕਰਦੇ ਸੀ?
ਮੇਰੇ ਦਾਦਾ ਜੀ ਨੇ ਮੈਨੂੰ ਸਿਖਾਇਆ, ਉਸ ਤੋਂ ਬਾਅਦ ਮੇਰਾ ਚਾਚਾ, ਮੇਰਾ ਪਿਤਾ ਜੀ ਵੀ ਖਿਡਾਰੀ ਸੀਗੇ, ਬਹੁਤ ਚੋਟੀ ਦੇ ਖਿਡਾਰੀ ਸੀਗੇ। ਉਸ ਤੋਂ ਬਾਅਦ ਮੈਂ ਵੀ ਆਪਦੇ ਸਮੇਂ 'ਚ ਬਹੁਤ ਹੀ ਅੱਛੀਆਂ ਚੰਗੀਆਂ ਛਾਲਾਂ ਲਾਈਆਂ, ਪਰ ਹੁਣ ਬੁਢੇਪਾ ਆ ਗਿਆ, 62 ਸਾਲ ਦੀ ਉਮਰ ਹੋ ਚੁੱਕੀ ਹੈ ਜੀ।
ਤੁਸੀਂ ਲੱਗਦੇ ਨਹੀਂ ਤੁਸੀਂ ਜਮਾਂ ਵੀ ਕਿ ਤੁਹਾਡੀ 62 ਸਾਲ ਦੀ, 62 ਸਾਲ ਦੀ ਉਮਰ 'ਚ ਤਾਂ ਅੱਜ ਕੱਲ੍ਹ ਬੰਦਿਆਂ ਦੇ ਗੋਡੇ ਜੁੜ ਜਾਂਦੇ ਆ, ਉਹਨਾਂ ਨੇ ਕਈਆਂ ਨੇ ਤਾਂ ਦੋ ਦੋ ਆਪਰੇਸ਼ਨ ਕਰਾ ਲਏ ਗੋਡਿਆਂ ਦੇ।
ਬਾਕੀ ਜੀ ਗੋਡੇ ਦਾ ਆਪਰੇਸ਼ਨ ਤਾਂ ਮੇਰਾ ਵੀ ਹੋਣ ਵਾਲਾ ਹੀ ਆ, ਤੇ ਬਾਕੀ ਆਪਾਂ ਮਿਹਨਤ ਨਹੀਂ ਛੱਡੀ, ਕਿਉਂਕਿ ਖੁਰਾਕ ਦੇ ਹਿਸਾਬ ਨਾਲ ਤੇ ਮਿਹਨਤ ਜਿੰਨੀ ਜ਼ਰੂਰੀ ਆ, ਇਸ ਨਾਲ ਇਹ ਸਾਡਾ ਪ੍ਰੋਗਰਾਮ ਚੱਲਦਾ।
ਜਿਹੜੀ ਤੁਸੀਂ ਹੁਣ ਕਰ ਰਹੇ ਹੋ, ਲੋਕੀ ਬੜਾ ਇੰਜੋਏ ਵੀ ਕਰਦੇ ਆ, ਲੇਕਿਨ ਜਿਹੜੀ ਉਪਜੀਵਕਾ ਵੀ ਹੈਗੀ ਆ ਬੰਦੇ ਦੀ, ਉਹਦੇ ਲਈ ਪੈਸਾ ਬੜਾ ਜ਼ਰੂਰੀ ਹੁੰਦਾ ਜੀ। ਸਰਕਾਰ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ ਕਿੰਨਾ ਕੁ ਤੁਹਾਨੂੰ ਇਸ ਪੱਖ ਤੋਂ ਫਾਈਨੈਂਸ਼ੀਅਲੀ ਤੁਹਾਡੀ ਸਪੋਰਟ ਹੋ ਰਹੀ ਹੈ? ਕਿਉਂਕਿ ਜੇ ਖੁਰਾਕ ਖਾਣੀ ਹੈ, ਦੁੱਧ, ਘਿਓ, ਮੈਂ ਕੱਲ੍ਹ ਬਾਜ਼ਾਰ ਗਿਆ ਸੀ, ਮੈਂ ਉੱਥੇ ਅਖਰੋਟਾਂ ਦਾ ਪੈਕੇਟ ਪੁੱਛਿਆ, ਛੋਟਾ ਜਿਹਾ ਪੈਕੇਟ ਸੀਗਾ, 300 ਰੁਪਏ ਦਾ ਮੈਨੂੰ ਕਹਿੰਦੇ ਆ। ਤੇ ਚੰਗੀ ਖੁਰਾਕ ਖਾਣੀ ਵੀ ਅੱਜ ਕੱਲ੍ਹ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ। ਇਹ ਫਿਰ ਕਿੱਦਾਂ ਫਿਰ ਪੂਰਤੀ ਹੁੰਦੀ ਹੈ?
ਇਹ ਬਾਕੀ ਜੀ ਆਪਾਂ ਜਿਹੜੇ ਅਸੀਂ ਬਹਿ ਕੇ ਹੈ ਤਾਂ ਗਰੀਬ ਹੀ, ਪਰ ਦੋ ਦੋ ਮੈਸਾਂ ਰੱਖੀਆਂ ਘਰੇ, ਉਹਨਾਂ ਦਾ ਦੁੱਧ ਵੀ ਪੀਦਾ ਤੇ ਉਹਨਾਂ ਦੀ ਮੱਖਣੀ ਵੀ ਖਾਈਦੀ ਆ, ਘਿਓ ਵੀ ਖਾਈਦਾ, ਤੇ ਜਾਣੀ ਉਸ ਕਰਕੇ ਅਸੀਂ ਬਚੇ ਹੁੰਦੇ ਹਾਂ। ਹੋਰ ਸਾਨੂੰ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਹੈ।
ਠੀਕ ਹੈ ਜੀ। ਤੇ ਬੜੀ ਸੋਹਣੀ ਗੱਲ ਮੈਂ ਐਂਡ ਵਿੱਚ ਇੱਥੇ ਜੋੜਾਂਗਾ। ਅੱਜ ਕੱਲ੍ਹ ਨਾ ਸਾਡੇ ਚੰਡੀਗੜ੍ਹ ਮੋਹਾਲੀ ਦੇ ਏਰੀਏ ਦੇ ਵਿੱਚ ਨਾ ਲੋਕੀ ਉਹਨਾਂ ਨੇ ਆਪਣੀਆਂ ਜ਼ਮੀਨਾਂ ਵੇਚਤੀਆਂ, ਘਰੇ ਮੱਝਾਂ ਰੱਖੀਆਂ ਹੋਈਆਂ ਸੀ 10-10, ਮੱਝਾਂ ਵੀ ਕੱਢਤੀਆਂ, ਉਹ ਕਿਰਾਏ ਦੇ ਉੱਤੇ ਪੀਜੀ ਚੜ੍ਹਾ ਤੇ। ਜਿਹੜੀ ਤੁਸੀਂ ਗੱਲ ਬੋਲੀ ਹੈ ਨਾ ਕਿ ਅਸੀਂ ਵੈਸੇ ਹੀ ਘਰੋਂ ਤਾਂ ਗਰੀਬ ਆ, ਲੇਕਿਨ ਅਸੀਂ ਖੁਰਾਕ ਚੰਗੀ ਖਾਂਦੇ ਆ, ਤੇ ਸਾਡੇ ਇੱਧਰ ਇਹ ਹੋ ਗਿਆ ਵੀ ਪੈਸੇ ਤਾਂ ਬਹੁਤ ਆ ਗਏ, ਪਰ ਉਹ ਖੁਰਾਕਾਂ ਨਹੀਂ ਰਹੀਆਂ। ਇਹ ਤਰਾਸਦੀ ਆ ਹੁਣ ਸਾਡੀ।
ਬਾਕੀ ਜੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਹੁਣ ਗੋਲੀਆਂ ਖਾਂਦੇ ਆ ਬਾਹਲੀਆਂ, ਤਾਂ ਹਸਪਤਾਲਾਂ 'ਚੋਂ ਜੀਭ ਤੇ ਰੱਖਣ ਵਾਲੀਆਂ ਗੋਲੀਆਂ ਚੱਲ ਪਈਆਂ, ਉਹ ਖਾਂਦੇ ਆ। ਪਰ ਜਿੰਨੇ ਵੀ ਸਾਡੇ ਇੱਥੇ ਖਿਡਾਰੀ ਪਹੁੰਚੇ ਆ, ਬਿਲਕੁਲ ਨਸ਼ੇ ਦੇ ਦੂਰ ਆ।
ਅੱਜ ਤੋਂ ਜਿਹੜੀ ਅਸੀਂ ਚੌਥੀ ਪੀੜ੍ਹੀ 'ਚ ਕੰਮ ਕਰ ਰਹੇ ਹਾਂ, ਸਾਡੇ ਦਾਦੇ ਪੜਦਾਦੇ ਐਸੇ ਕੰਮਾਂ 'ਚ, ਸਾਡੇ ਬੱਚੇ ਵੀ ਪੜ੍ਹੀ ਜਾਂਦੇ ਆ, ਕੁਛ ਇਹ ਗੇਮ ਤੇ ਲੱਗੇ ਵੀ ਆ। ਇਹ ਵਿਰਸਾ ਹੁਣ ਇਹ ਕਲਾ ਵੈਸੇ ਘਟਦੀ ਜਾਂਦੀ ਆ।
ਬਾਕੀ ਜਿਹੜੀਆਂ ਟ੍ਰੈਡੀਸ਼ਨਲ ਗੇਮਾਂ ਸੀਗੀਆਂ ਪੰਜਾਬ ਦੀਆਂ, ਚਾਹੇ ਹਾਕੀ ਹੋਵੇ, ਉਹ ਵੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਹੁੰਚੀ ਆ, ਪਰ ਇਹ ਜਿਹੜੀ ਗੇਮ ਹੈ, ਇਹਨਾਂ ਨੂੰ ਅਸੀਂ ਹੁਣ ਮੇਲਿਆਂ ਤੱਕ ਹੀ ਸੀਮਿਤ ਵੇਖਦੇ ਹਾਂ ਜੀ।
ਜਿਹੜੀ ਸਾਡੀ ਗੇਮ ਆ, ਇਹ ਇੱਥੇ ਪਿੰਡਾਂ ਵਾਲੀ 'ਚ ਹੀ ਰਹਿ ਗਏ ਤੇ ਹੋਰ ਗੇਮਾਂ ਦੀ ਬਹੁਤ ਤਰੱਕੀ ਹੋ ਗਈ। ਤੇ ਸਾਡੇ ਵੱਲ ਜੇ ਧਿਆਨ ਰੱਖਣਗੇ, ਸਾਡੇ ਨਵੇਂ ਮੁੰਡੇ ਸਿੱਖਣਗੇ, ਨਸ਼ਿਆਂ ਵੱਲ ਨਾ ਜਾਣਗੇ। ਤੇ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਤੁਰ ਪਈ। ਤੇ ਅਸੀਂ ਇਹੀ ਬੱਚਿਆਂ ਨੂੰ ਸੰਦੇਸ਼ ਦਿੰਦੇ ਹਾਂ, ਜੇ ਸਾਡੇ ਵੱਲ ਦੇਖਦੇ ਆ ਤੇ ਮਿਹਨਤਾਂ ਕਰਦੇ ਆ, ਖੁਰਾਕਾਂ ਖਾਣਗੇ, ਇਹੀ ਸੰਦੇਸ਼ ਦਿੰਦੇ ਹਾਂ ਜੀ ਅਸੀਂ ਬੱਚਿਆਂ ਨੂੰ। ਜੀ ਨੰਬਰ ਸਾਡਾ 98727 74826, ਜ਼ਿਲ੍ਹਾ ਬਠਿੰਡਾ, ਪਿੰਡ ਡਿੱਖ, ਤਹਿਸੀਲ ਰਾਮਪੁਰਾ ਫੂਲ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਬਹੁਤ ਪਿਆਰ ਸਤਿਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।